ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਪੁਲਿਸ ਦੇ ਵੱਲੋਂ ਕਾਰ ਦਾ ਚਲਾਨ ਕੱਟਣ ਤੇ ਭੜਕਿਆ ਕਾਰ ਸਵਾਰ, ਮੰਡੀ ਦੇ ਵਿੱਚ ਹੋਇਆ ਹਾਈ ਵੋਲਟੇਜ ਡਰਾਮਾ। ਪੁਲਿਸ ਤੇ ਲਗਾਏ ਕਾਰ ਚਾਲਕ ਨੇ ਸਿਫਾਰਸ਼ੀ ਲੋਕਾਂ ਨੂੰ ਮੌਕੇ ਤੋਂ ਛੱਡਣ ਦੇ ਦੋਸ਼। ਦੱਸ ਦਈਏ ਕਿ ਬਠਿੰਡਾ ਦੇ ਗੋਨਿਆਣਾ ਮੰਡੀ ਦੇ ਵਿੱਚ ਅੱਜ ਦੁਪਹਿਰ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਨਾਕੇ ਦੇ ਉੱਪਰ ਪੁਲਿਸ ਦੇ ਵੱਲੋਂ ਇੱਕ ਕਾਰ ਚਾਲਕ ਦਾ ਚਲਾਨ ਕਰ ਦਿੱਤਾ ਗਿਆ। ਇਸ ਤੋਂ ਬਾਅਦ ਮੌਕੇ ਤੇ ਮੌਜੂਦ ਕਾਰ ਚਾਲਕ ਨੇ ਦੱਸਿਆ ਕਿ ਉਸ ਦੀ ਕਾਰ ਦੇ ਕਾਗਜ਼ ਚੈੱਕ ਕੀਤੇ ਗਏ, ਜੋ ਕਿ ਮੌਕੇ ਤੇ ਪੂਰੇ ਸਨ, ਪਰ ਫਿਰ ਵੀ ਉਸ ਦਾ ਸੀਟ ਬੈਲਟ ਦਾ ਪੁਲਿਸ ਦੇ ਵੱਲੋਂ ਚਲਾਨ ਕੀਤਾ ਗਿਆ, ਜਦਕਿ ਹੋਰ ਵੀ ਵਹੀਕਲਾਂ ਵਾਲੇ ਉੱਥੋਂ ਲੰਘ ਰਹੇ ਸਨ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਮੌਕੇ ਤੇ ਛੱਡਿਆ ਗਿਆ, ਜਿਸ ਦੇ ਕਾਰਨ ਇਹ ਨਾਇਨਸਾਫੀ ਹੈ ਅਤੇ ਨਿਯਮ ਸਭ ਲਈ ਬਰਾਬਰ ਹੋਣੇ ਚਾਹੀਦੇ ਹਨ। ਦੂਜੇ ਪਾਸੇ ਇਸ ਮਾਮਲੇ ਤੇ ਜਦੋਂ ਮੌਕੇ ਤੇ ਤੈਨਾਤ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਟ੍ਰੈਫਿਕ ਨਿਯਮ ਸਭ ਦੇ ਲਈ ਬਰਾਬਰ ਹਨ ਤੇ ਉਹ ਆਪਣੀ ਡਿਊਟੀ ਕਰ ਰਹੇ ਹਨ। ਕੀ ਹੈ ਪੂਰਾ ਮਾਮਲਾ, ਉਹ ਦੇਖਦੇ ਹਾਂ ਇਸ ਰਿਪੋਰਟ ਦੇ ਵਿੱਚ।
ਸਾਡਾ ਬੈਲਟ ਕਰਕੇ ਚਲਾਨ ਹੋਇਆ। ਅਸੀਂ ਇੱਕ i20 ਰਖਾਈ ਵੀ ਇਹਦੇ ਵੀ ਨਹੀਂ ਬੈਲਟ ਲੱਗੀ, ਠੀਕ ਹੈ, ਉਹਦੇ ਵੀ ਨਹੀਂ ਬੈਲਟ ਲੱਗੀ ਸੀ। ਉਹਨੇ ਫੋਨ ਤੇ ਗੱਲ ਕਰਾਈ, ਉਹਨੂੰ ਲੰਘਾਤਾ। ਬਾਈ ਗਲਤ ਦੇਖੋ।
ਨਹੀਂ ਸਰ, ਬੈਲਟ ਨਾ ਲਾਉਣੀ ਕਿਤੇ ਨਾ ਕਿਤੇ ਗਲਤ ਹੈ ਕਿ ਨਹੀਂ?
ਬਾਈ, ਤੁਹਾਨੂੰ ਦਿਸੀ ਜਾਂਦਾ ਟ੍ਰੈਫਿਕ ਕਿੰਨਾ ਹੈ?
ਹਾਂਜੀ, ਦੇਖੀ ਜਾਂਦਾ ਜੀ ਹੋਰ।
ਅਸੀਂ ਮਾਲ ਰੋਡ ਤੇ ਸਾਰੇ ਤੇ 50 ਵਾਰੀ ਖੜਨਾ ਹੈ ਜੀ, ਸੀਟ ਬੈਲਟ ਲੱਗੂਗੀ? ਤੁਸੀਂ ਦੱਸੋ। ਮੈਨੂੰ ਇਹਨਾਂ ਨੇ ਗਾਂਧੀ ਕੇ ਬਾਹਰ ਮੂਹਰੇ ਰੋਕ ਲਿਆ। ਮੈਨੂੰ ਕਹਿੰਦੇ ਤੁਹਾਡੀ ਗੱਡੀ ਦੇ ਕਾਗਜ਼ ਦਿਖਾਓ। ਮੇਰੀ ਗੱਡੀ ਦੇ ਕਾਗਜ਼ ਸਾਰੇ ਪੂਰੇ ਨਿਕਲ ਗਏ। ਉਦੋਂ ਬਾਅਦ ਕਹਿੰਦੇ ਸੀਟ ਬੈਲਟ ਦਾ ਚਲਾਨ ਕਟਾ ਲਓ। ਚਲੋ ਇਹਦੇ ਕੱਟਦਾ ਆਪਾਂ ਕਟਾ ਲਿਆ। ਉਦੋਂ ਬਾਅਦ 50 ਬੰਦੇ ਇਹਨਾਂ ਨੇ ਫੋਨ ਕਰਕੇ ਆਪਦੀ ਲਿਆ ਜਣ ਲੰਘਾ ਤੇ। ਮੇਰਾ ਕੀ ਕਸੂਰ ਆ ਬਾਈ? ਮੈਂ ਦੇਣਾ ਕਿਸੇ ਦਾ ਕੁਛ?
ਜਾਂ ਸਾਰਿਆਂ ਦਾ ਚਲਾਨ ਕੱਟੋ।
ਸਾਰਿਆਂ ਦੇ ਚਲਾਨ ਕੱਟੋ ਜੀ, ਕੋਲੇ ਖੜੇ ਆ।
ਇੱਕ ਨੇ ਫੋਨ ਕਰਕੇ ਲੰਘਾਤਾ ਤੇ ਉਹਦਾ ਤਾਂ ਲੰਘਾਤਾ ਤੇ ਘੰਟਾ ਹੋ ਗਿਆ ਪਰਚੀ ਨਿਕਲਦੀ ਇਹੋ ਜਿਹੀ ਇਹਨਾਂ ਕੋਲ ਮਸ਼ੀਨਾਂ, ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ, ਮਸ਼ੀਨ ਨਹੀਂ ਚੱਲਦੀ, ਪੈਸੇ ਵੀ ਦੇਤੇ।
ਮੈਂ ਮਸ਼ੀਨ ਮੈਂ ਚਲਾਨ ਕਟਾ ਲਿਆ, ਹੁਣ ਇਹਨਾਂ ਦੀ ਮਸ਼ੀਨ ਦੀ ਨੀ ਚੱਲਦੀ।
ਤੁਸੀਂ ਮਸ਼ੀਨ ਚੈੱਕ ਕਰੋ ਮਾੜੀ ਜੀ।
2 ਘੰਟੇ ਹੋ ਗਏ ਮੈਂ ਪਰਚੀ ਲੈਣ ਕੰਨੀ ਉਹ ਖੜਾ।
ਘੰਟਾ ਹੋ ਗਿਆ ਚਲਾਨ ਨਹੀਂ ਕੱਟਿਆ ਗਿਆ। ਇਹੋ ਜੀ ਪੁਲਿਸ ਆ, ਇਹੋ ਜਿਹੇ ਚਲਾਨ ਕੱਟਣਗੇ ਜਿਹਨਾਂ ਤੋਂ ਪਰਚੀ ਤਾਂ ਨਿਕਲਦੀ ਨਹੀਂ ਗੀ। ਘੰਟਾ ਹੋ ਗਿਆ।
ਸੀ ਉਹ ਜੀ।
ਇਹ ਕੋਈ ਰੌਲਾ ਨਹੀਂ ਜੀ, ਅਸੀਂ ਨਾਕਾ ਲਾਇਆ ਹੋਇਆ ਇੱਥੇ ਬੱਸ ਅੱਡੇ ਦੇ ਕੋਲੇ, ਗੋਨਿਆਣਾ ਮੰਡੀ।
ਹਾਂਜੀ।
ਉਹਦੇ ਵਿੱਚ ਸੀਟ ਬੈਲਟ ਵਗੈਰਾ ਨਹੀਂ ਲੱਗੀ ਸੀ ਜੀ, ਉਹਦੇ ਸੰਬੰਧ ਦੇ ਵਿੱਚ ਉਹਨੂੰ ਰੋਕਿਆ ਸੀ ਤਾਂ ਉਹਨੂੰ ਹਦਾਇਤ ਕੀਤੀ ਸੀ ਤੇ ਕੋਈ ਐਸੀ ਗੱਲ ਨਹੀਂ, ਅਸੀਂ ਚਲਾਨ ਕੱਟਿਆ ਜੀ ਉਹਦਾ।
ਮੈਮ, ਇੱਕ ਸਿਆਸੀ ਲੋਕ ਵਿੱਚ ਦਖਲਅੰਦਾਜ਼ੀ ਕਰਦੇ ਨਜ਼ਰ ਆਏ ਹੈਗੇ, ਤੁਹਾਡੀ ਪੁਲਿਸ ਨੇ ਫਿਰ ਵੀ ਚਲਾਨ ਕੱਟਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਜੀ, ਜੋ ਸਾਡੀ ਡਿਊਟੀ ਹੈ ਅਸੀਂ ਉਹ ਕੀਤੀ ਹੈ ਜੀ, ਜੋ ਸਹੀ ਹੈ ਅਸੀਂ ਸਹੀ ਕੀਤਾ ਬਿਲਕੁਲ।